ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ Discover Land Estate 'ਚ। ਅੱਜ ਆਪਾਂ ਗੱਲ ਕਰਾਂਗੇ ਜੀ ਕਿ ਅਗਰ ਪੰਜਾਬ ਦੇ ਕਿਸੇ ਵੀ ਖਿੱਤੇ ਵਿੱਚ ਤੁਹਾਡੀ ਕੋਈ ਜ਼ਮੀਨ ਹੈ, ਤੁਹਾਡਾ ਘਰ ਹੈ, ਤੁਹਾਡਾ ਕੋਈ ਬਾੜਾ ਹੈ ਜੋ ਕਿ ਨੰਬਰਾਂ ਵਾਲਾ ਹੈ ਔਰ ਲਾਲ ਲਕੀਰ ਤੋਂ ਬਾਹਰ ਹੈ, ਤੁਸੀਂ ਉਸ ਦੀ ਫਰਦ, ਉਸ ਦੀ ਜਮਾਂਬੰਦੀ ਆਪਣੇ ਮੋਬਾਈਲ ਫੋਨ ਦੇ ਉੱਤੇ ਕਿੱਦਾਂ ਡਾਊਨਲੋਡ ਕਰ ਸਕਦੇ ਹੋ ਤੇ ਕਿੱਦਾਂ ਉਹਨੂੰ ਸ਼ੇਅਰ ਕਰ ਸਕਦੇ ਹੋ ਜਾਂ ਉਹਦਾ ਕਿੱਦਾਂ ਪ੍ਰਿੰਟ ਆਊਟ ਲੈ ਸਕਦੇ ਹੋ। ਤੇ ਟਾਈਮ ਨਾ ਖਰਾਬ ਕਰਦੇ ਹੋਏ ਵੀਡੀਓ ਦੀ ਕਰਦੇ ਹਾਂ ਜੀ ਸ਼ੁਰੂਆਤ। ਹਾਂਜੀ, ਸਭ ਤੋਂ ਪਹਿਲਾਂ ਆਪਾਂ Google Chrome 'ਚ ਜਾਣਾ ਹੈ। Google Chrome 'ਚ ਜਾਓਗੇ, ਉੱਤੇ ਸਰਚ Google type ਲਿਖਿਆ ਹੋਇਆ, ਇਹਦੇ ਵਿੱਚ ਆਪਾਂ ਲਿਖ ਦੇਣਾ ਜੀ P U N J A B Punjab L A N D land R E C O R D Punjab land record, ਇੱਥੇ ਐਂਟਰ ਕਰ ਦੇਣਾ ਜੀ। ਐਂਟਰ ਕਰਨ ਤੋਂ ਬਾਅਦ ਨੀਚੇ ਦੇਖੋ ਇਹ ਪੰਜਾਬ ਗਵਰਨਮੈਂਟ ਲਿਖਿਆ ਹੋਇਆ, ਪੰਜਾਬ ਲੈਂਡ ਰਿਕਾਰਡਸ, ਇਹਦੇ ਉੱਤੇ ਟਿਕ ਮਾਰ ਦਾਂਗੇ ਜੀ ਤੇ ਅਗਲੀ ਵਿੰਡੋ ਇਹਦੇ 'ਚ ਓਪਨ ਹੋ ਜਾਏਗੀ। ਇਹਦੇ 'ਚ ਕਾਫੀ ਆਪਸ਼ਨ ਆਉਂਦੀਆਂ, WhatsApp ਤੇ ਜਮਾਂਬੰਦੀ, ਫਰਦ, ਰਪਟ, ਵਿਰਾਸਤ, ਇੰਤਕਾਲ, ਕਾਫੀ ਆਪਸ਼ਨ ਆਉਂਦੀਆਂ, ਪਰ ਆਪਾਂ ਇਹਦੇ 'ਚ ਨਹੀਂ ਜਾਣਾ, ਆਪਾਂ ਉੱਪਰ ਜਾਣਾ, ਤਿੰਨ ਡੰਡੇ ਬਣੇ ਹੋਏ ਆ, ਇਹਦੇ ਵਿੱਚ ਜਮਾਂਬੰਦੀ ਵੇਖੋ ਦੇ ਵਿੱਚ ਜਾਣਾ ਹੈ ਸਰਲ ਤਰੀਕੇ ਨਾਲ ਡਾਊਨਲੋਡ ਕਰਨ ਵਾਸਤੇ। ਤੇ ਉਸ ਤੋਂ ਬਾਅਦ ਮਾਲਕ ਦੇ ਨਾਮ ਮੁਤਾਬਕ ਖੇਵਟ 'ਚ ਨਹੀਂ ਜਾਣਾ, ਖਸਰਾ 'ਚ ਨਹੀਂ ਜਾਣਾ, ਖਤੌਨੀ 'ਚ ਨਹੀਂ ਜਾਣਾ। ਅਗਰ ਉੱਥੇ ਤੋਂ ਵੀ ਜਾ ਸਕਦੇ ਹੋ ਅਗਰ ਤੁਹਾਨੂੰ ਪਤਾ ਹੋਵੇ ਕਿ ਹਾਂ ਕੀ ਨੰਬਰ ਹੈ ਸਾਰਾ ਕੁਛ। ਤੇ ਇਸ ਤੋਂ ਬਾਅਦ ਇਹ ਮੌਜੂਦਾ ਆ ਜਾਂਦੀ ਹੈ, ਤੇ ਜੇ ਅਗਰ ਪਿਛਲਾ ਰਿਕਾਰਡ ਤੁਸੀਂ ਚੈੱਕ ਕਰਨਾ ਪੁਰਾਣੀ ਤੇ ਉਹ ਵੀ ਚੈੱਕ ਕਰ ਸਕਦੇ ਹੋ। ਮੌਜੂਦਾ 'ਚ ਕਰੰਟ 'ਚ ਜਾਣਾ ਤੁਸੀਂ, ਤੇ ਉਸ ਤੋਂ ਬਾਅਦ ਜ਼ਿਲ੍ਹਾ ਚੁਣ ਲੈਣਾ, ਜਿਹੜਾ ਵੀ ਤੁਹਾਡਾ ਜ਼ਿਲ੍ਹਾ ਹੈ। ਇੱਥੇ ਸਾਈਡ 'ਚ ਟਿਕ ਮਾਰ ਕੇ ਇੱਥੇ ਜ਼ਿਲ੍ਹਾ, ਜਿਹੜਾ ਵੀ ਤੁਹਾਡਾ ਜ਼ਿਲ੍ਹਾ ਹੈ, ਜਿਹੜਾ ਤੁਹਾਡਾ ਡਿਸਟ੍ਰਿਕਟ ਹੈ, ਉਹ ਚੁਣ ਲੈਣਾ ਹੈ। ਸਾਡਾ ਐਸ ਐਸ ਨਗਰ ਮੋਹਾਲੀ, ਅਸੀਂ ਮੋਹਾਲੀ ਚੁਣ ਲਿਆ। ਉਸ ਤੋਂ ਬਾਅਦ ਤਹਿਸੀਲ ਚੁਣਨੀ ਆ ਅੱਗੇ, ਜਿਹੜੀ ਤੁਹਾਡੀ ਤਹਿਸੀਲ ਹੈ। ਸਾਡੀ ਤਹਿਸੀਲ ਮੋਹਾਲੀ ਹੈ, ਅਸੀਂ ਮੋਹਾਲੀ ਚੁਣ ਲੈਣੀ ਹੈ। ਤੇ ਉਸ ਤੋਂ ਬਾਅਦ ਪਿੰਡ, ਜਿਹੜਾ ਵੀ ਤੁਹਾਡਾ ਪਿੰਡ ਹੈ, ਜਿਸ ਪਿੰਡ ਦੀ ਜ਼ਮੀਨ ਹੈ, ਉਹ ਪਿੰਡ ਤੁਸੀਂ ਇੱਥੇ ਸਿਲੈਕਟ ਕਰ ਦੇਣਾ ਹੈ। ਪੰਜਾਬੀ 'ਚ ਵੀ ਲਿਖਿਆ ਹੋਇਆ, ਇੰਗਲਿਸ਼ 'ਚ ਵੀ ਲਿਖਿਆ ਹੋਇਆ। ਉਸ ਤੋਂ ਬਾਅਦ ਸਾਲ ਆ ਜਾਂਦਾ, ਇਹਦੇ 'ਚ ਆਪਸ਼ਨ ਇੱਕੋ ਹੈ ਅਠਾਰਾਂ ਉੱਨੀ, ਤੇ ਅਠਾਰਾਂ ਉੱਨੀ ਸਿਲੈਕਟ ਕਰ ਲੈਣਾ ਹੈ ਅਸੀਂ। ਤੇ ਉਸ ਤੋਂ ਬਾਅਦ ਨੀਚੇ ਦੇਖੋ ਲਿਖਿਆ ਹੋਇਆ ਗ੍ਰੀਨ ਕਲਰ, ਇਹ ਚੁਣੋ ਸਿਲੈਕਟ, ਇਹਦੇ ਉੱਤੇ ਟਿਕ ਕਰ ਦੇਣਾ। ਤੇ ਉਸ ਤੋਂ ਬਾਅਦ ਅਗਲੀ ਵਿੰਡੋ ਓਪਨ ਹੋ ਜਾਏਗੀ। ਇੱਥੇ ਮਾਲਕ ਦਾ ਨਾਮ ਲਿਖ ਦੇਣਾ ਹੈ, ਜਿਸ ਦੇ ਨਾਮ ਦੀ ਫਰਦ ਕੱਢਣੀ ਹੈ ਉਸ ਦਾ ਨਾਮ ਲਿਖਣਾ ਹੈ। ਯਾਦ ਰੱਖੋ, ਨਾਮ ਸਿਰਫ ਪੰਜਾਬੀ 'ਚ ਲਿਖਣਾ ਹੈ, ਇੰਗਲਿਸ਼ ਨਹੀਂ ਲਿਖਣਾ। ਇੰਗਲਿਸ਼ ਦੇ ਵਿੱਚ ਇਹ ਸਪੋਰਟ ਨਹੀਂ ਕਰਦਾ, ਸਾਰੇ ਦਾ ਸਾਰਾ ਪੰਜਾਬੀ 'ਚ ਹੀ ਸਪੋਰਟ ਕਰੇਗਾ। ਤੁਸੀਂ ਸਿਰਫ ਪੰਜਾਬੀ ਹੀ ਇਸ 'ਚ ਟਾਈਪ ਕਰਨੀ ਹੈ। ਪ੍ਰੋਪਰ ਨਾਮ ਲਿਖ ਕੇ ਮਾਲਕ ਦੇ ਨਾਮ ਦੇ ਰਿਸ਼ਤੇ ਨੂੰ ਦੇਖਣਾ, ਨੀਚੇ ਕਲਿੱਕ ਕਰ ਦੇਣਾ ਮਾਲਕ ਦੇ ਰਿਸ਼ਤੇ ਨੂੰ। ਉਸ ਤੋਂ ਬਾਅਦ ਆ ਜਾਂਦਾ ਜੀ ਨਾਮ ਆ ਜਾਂਦਾ, ਉਹਦੇ ਪਿਤਾ ਦਾ ਨਾਮ ਆ ਜਾਏਗਾ ਤੇ ਅੱਗੇ ਦਾਦਾ ਜੀ ਦਾ ਨਾਮ ਆ ਜਾਏਗਾ। ਉਸ ਤੋਂ ਬਾਅਦ ਤੁਸੀਂ ਚੁਣੋ, ਸਿਲੈਕਟ ਦੇ ਵਿੱਚ ਚਲੇ ਜਾਣਾ ਫਿਰ ਦੁਬਾਰਾ ਜਿਹੜਾ ਵੀ ਹੈਗਾ। ਉਸ ਤੋਂ ਬਾਅਦ ਇਹ ਖਤੌਨੀ ਨੰਬਰ ਆ ਜਾਂਦੇ ਆ, ਜਿੰਨੇ ਵੀ ਨੰਬਰ ਹੋਣਗੇ ਤੁਹਾਡੇ ਸਾਰੇ ਆ ਜਾਣਗੇ। ਅਗਰ ਤੁਹਾਨੂੰ ਪਤਾ ਹੈ ਕਿ ਅਸੀਂ ਉਸ ਨੰਬਰ ਦਾ ਕੱਢਣਾ ਹੈ ਤੇ ਤੁਸੀਂ ਪਾਰਟੀਕੂਲਰ ਸਿਲੈਕਟਡ ਨੰਬਰ ਦਾ ਕੱਢ ਸਕਦੇ ਹੋ, ਤੁਸੀਂ ਉੱਪਰ ਤੋਂ ਸਾਰਿਆਂ ਦਾ ਵੀ ਕੱਢ ਸਕਦੇ ਹੋ। ਤੇ ਮੈਂ ਸਿਰਫ ਇੱਕ ਇੱਕ ਖਤੌਨੀ ਨੰਬਰ ਦਾ ਦੇਖ ਲਿਆ। ਉਸ ਤੋਂ ਬਾਅਦ ਆ ਕੈਪਚਾ ਕੋਡ ਹੈ, ਕੈਪਚਾ ਕੋਡ ਪ੍ਰੋਪਰ ਲਿਖ ਕੇ ਪਾਉਣਾ ਹੈ। ਇਹਦੇ 'ਚ ਜਿਹੜਾ ਵੱਡਾ ਡਿਜਿਟ ਹੈ ਉਹਨੂੰ ਵੱਡਾ ਪਾਉਣਾ ਹੈ, ਜਿਹੜਾ ਛੋਟਾ ਹੈ ਉਹਨੂੰ ਛੋਟਾ ਪਾਉਣਾ, ਤੇ ਜਿਹੜਾ ਨੰਬਰਾਂ 'ਚ ਹੈ ਉਹਨੂੰ ਨੰਬਰਾਂ 'ਚ ਪਾਉਣਾ ਹੈ।
ਇਹ ਗਲਤ ਨਹੀਂ ਹੋਣਾ ਚਾਹੀਦਾ। ਅਗਰ ਇਹ ਗਲਤ ਹੋਏਗਾ ਤੇ ਤੁਹਾਨੂੰ ਦੁਬਾਰਾ ਫੇਰ ਇਹੀ ਕੈਪਚਾ ਕੋਡ ਦੁਬਾਰਾ ਪਾਉਣਾ ਪਏਗਾ। ਛੋਟਾ ਹੈ ਤਾਂ ਛੋਟਾ, ਵੱਡਾ ਹੈ ਤਾਂ ਵੱਡਾ, ਨੰਬਰ ਹੈ ਤਾਂ ਨੰਬਰ ਵਾਲਾ। ਤੇ ਰਿਪੋਰਟ ਵੇਖੋ ਦੇ ਵਿੱਚ ਚਲੇ ਜਾਣਾ, ਬਸ ਸਿੰਪਲ ਹੈ। ਇਸ ਤੋਂ ਬਾਅਦ ਇਹ ਤੁਹਾਡਾ ਅਗਲਾ ਪੇਜ ਓਪਨ ਹੋਗਾ। ਇਹਨੂੰ ਤੁਸੀਂ ਸਕਰੋਲ ਕਰੋਗੇ ਨੀਚੇ ਨੂੰ ਜਾਂ ਉੱਪਰ ਨੂੰ ਵੀ ਕਰ ਲਓ, ਕਈ ਕਈ ਫੋਨਾਂ 'ਚ ਉੱਪਰ ਨੂੰ, ਕਈ ਨੂੰ ਨੀਚੇ 'ਚ। ਇਹ ਜਿੱਥੇ ਲਿਖਿਆ ਹੋਇਆ click to click here to download, ਇੱਥੇ ਤੁਸੀਂ ਡਾਊਨ ਕਲਿੱਕ ਕਰੋਗੇ ਤੇ ਸਿੱਧਾ ਤੁਹਾਡਾ ਡਾਊਨਲੋਡ ਹੋ ਜਾਏਗੀ ਫਾਈਲ, ਬਿਲਕੁਲ ਓਪਨ ਹੋ ਜਾਏਗੀ। ਇਹ ਉੱਪਰ ਤੋਂ ਤੁਸੀਂ ਅਗਰ ਜਾਓਗੇ ਤੇ ਅਗਰ ਆਈਫੋਨ ਹੈ ਤੇ ਇੱਥੇ ਦੇਖੋ ਫਲੋਪੀ ਜੀ ਬਣੀ ਹੋਈ ਹੈ, ਤੀਰ ਬਣਿਆ ਹੋਇਆ, ਇਹਦੇ ਉੱਤੇ ਟਿਕ ਕਰੋਗੇ ਤੇ ਇੱਥੋਂ ਤੁਸੀਂ ਇੱਥੇ ਤੋਂ ਕਿਤੇ ਦੂਜੇ ਸ਼ੇਅਰ ਸ਼ੇਅਰ ਕਰਨੀ ਹੈ, ਤੁਸੀਂ ਸੇਵ ਕਰਨੀ ਹੈ ਜਾਂ WhatsApp ਕਰਨੀ ਹੈ ਕਿਸੇ ਨੂੰ, ਕਿਸੇ ਹੋਰ ਦੂਜੀ ਐਪ ਦੇ ਵਿੱਚ ਲੈ ਕੇ ਜਾਣੀ ਹੈ, ਤੁਹਾਨੂੰ ਸਾਰੀ ਦੀ ਸਾਰੀ ਆਪਸ਼ਨਾਂ ਇੱਥੇ ਹੀ ਮਿਲਣਗੀਆਂ। ਪ੍ਰਿੰਟ ਕੱਢਣਾ, ਜੋ ਵੀ ਕੁਝ ਕਰਨਾ, ਇੱਥੇ ਸਾਰੀਆਂ ਆਪਸ਼ਨਾਂ ਤੁਹਾਨੂੰ ਇਸ ਦੇ ਵਿੱਚ ਇੱਥੇ ਜਾ ਕੇ ਮਿਲਣਗੀਆਂ। ਜਿੱਦਾਂ ਹੁਣ ਮੈਂ ਇਹ ਦੇਖੋ ਆਪਣਾ WhatsApp ਤੇ ਇਹਨੂੰ ਸ਼ੇਅਰ ਕਰ ਲੈਂਦਾ ਫਾਈਲ ਨੂੰ, ਇੱਥੇ ਤੋਂ ਕੀਤੀ ਤੇ ਸਿੱਧੀ ਮੇਰੇ WhatsApp ਤੇ ਚਲੀ ਜਾਏਗੀ ਇਹ ਫਾਈਲ P D F ਬਣ ਕੇ। ਤੇ ਇਸ ਤੋਂ ਬਾਅਦ ਦੂਜਾ ਜਿਹੜਾ ਪ੍ਰੋਸੈਸ ਹੈਗਾ ਉਹ ਹੈਗਾ, ਇਹ WhatsApp ਤੇ ਆ ਗਈ। ਦੂਜਾ ਹੈਗਾ ਜੇ ਤੁਸੀਂ ਤੁਹਾਡੇ ਕੋਲ ਐਂਡਰੋਇਡ ਫੋਨ ਹੈ, ਐਂਡਰੋਇਡ ਫੋਨ ਦੇ ਉੱਤੇ ਆਹ ਤਿੰਨ ਬਿੰਦੀਆਂ ਜਿਹੀਆਂ ਬਣੀਆਂ ਹੋਈਆਂ ਉੱਤੇ, ਇੱਥੇ ਟਿਕ ਕਰੋਗੇ ਤੇ ਟਿਕ ਕਰਨ ਤੋਂ ਬਾਅਦ ਤੁਹਾਨੂੰ ਇੱਥੇ ਡਾਊਨਲੋਡ ਦੀ ਆਪਸ਼ਨ ਆ ਜਾਏਗੀ। ਡਾਊਨਲੋਡ, ਨੀਚੇ ਡਾਊਨਲੋਡ ਦੇ ਉੱਤੇ ਕਲਿੱਕ ਕਰੋਗੇ ਤੁਸੀਂ ਤੇ ਉਹ ਨਕਲ ਦੀ ਨਕਲ ਪੀ ਡੀ ਐਫ ਫਾਈਲ ਨੀਚੇ ਬਣੀ ਹੋਈ ਹੈ ਦੇਖੋ, ਤੇ ਉੱਥੇ ਤੋਂ ਤੁਸੀਂ ਇਹਨੂੰ ਸ਼ੇਅਰ ਕਰ ਸਕਦੇ ਹੋ ਜਿੱਦਾਂ ਮਰਜ਼ੀ। ਸਾਰੀ ਦੀ ਸਾਰੀ ਇਹ ਫਾਈਲ ਨੂੰ ਤੁਸੀਂ ਇੱਥੇ ਤੋਂ ਕੰਟਰੋਲ ਕਰ ਸਕਦੇ ਹੋ ਐਂਡਰੋਇਡ ਫੋਨ ਦੇ ਵਿੱਚ। ਹਾਂਜੀ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਤੇ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਅਗਰ ਤੁਸੀਂ ਇਸ ਤਰ੍ਹਾਂ ਦੀ ਜਾਣਕਾਰੀ ਹੋਰ ਚਾਹੁੰਦੇ ਹੋ ਮੋਹਾਲੀ ਏਰੀਏ ਦੇ ਬਾਰੇ, ਮੋਹਾਲੀ ਪ੍ਰਾਪਰਟੀ ਦੇ ਬਾਰੇ, Aerotropolis, I T city, Aerocity ਜਾਂ ਜਿਹੜੇ ਨਵੇਂ ਬਲਾਕ ਅਕਵਾਇਰ ਹੋਣ ਵਾਲੇ ਆ, ਨਵੀਂ ਵੀਡੀਓ ਲੈ ਕੇ ਆ ਰਿਹਾ ਜਿਹਦੇ ਵਿੱਚ ਗਮਾਡਾ ਦੇ ਰਿਲੇਟਡ ਤੁਹਾਨੂੰ ਇਸੇ ਤਰ੍ਹਾਂ ਦੀ ਜਾਣਕਾਰੀ ਦੇਣ ਜਾ ਰਿਹਾ ਹਾਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।